ਮੇਰੇ ਪਿੰਡ ਮੌੜੀ ਹੈ।
ਇਹ ਕੀ ਮਾਮਲਾ ਹੈਗਾ ਇੱਥੇ ਸਾਰਾ ਕੀ ਰੌਲਾ ਹੈਗਾ?
ਇੱਥੇ ਜੀ ਚਿੱਟਾ ਵੇਖਦਾ ਗਾ, ਮੇਰਾ ਭਾਣਜੇ ਦਾ ਵੀ ਹਜੇ ਭੋਗ ਨਹੀਂ ਪਿਆ, ਉਹ ਵੀ ਟੀਕੇ ਨਾਲ ਮੁੱਕ ਗਿਆ।
ਇੱਥੇ ਕੋਈ ਹੁਣ ਰੌਲਾ ਪਿਆ ਹੈਗਾ? ਕੀ ਹੈ ਮਾਮਲਾ? ਕੀ ਕੀ ਕੰਧਾਂ ਤੇ ਕੀ ਲਿਖਿਆ ਹੋਇਆ ਹੈ?
ਇਹ ਪਤਾ ਨਹੀਂ ਸਾਨੂੰ ਜੀ ਕਿਹਨੇ ਲਿਖਿਆ ਗਾ, ਵੀ ਲਿਖਿਆ ਸਹੀ ਆ ਜਮਾ।
ਇਹ ਜਿਹੜਾ ਮਟੇ
ਜਿਹੜਾ ਕੁਛ ਇੱਥੇ ਹੁੰਦਾ ਜੋ ਲਿਖਿਆ ਉਹੀ ਲਿਖਿਆ ਹੋਇਆ।
ਜਿਹੜਾ ਮਟਿਆ ਹੈਗਾ ਇਹ ਕਿਹਨੇ ਮਟਿਆ ਹੈਗਾ?
ਇਹ ਪੁਲਿਸ ਵਾਲਿਆਂ ਨੇ ਮਟਾਇਆ ਜੀ
ਇਹ ਇਹ ਜਿਹੜਾ ਮਟਿਆ ਕੰਧਾਂ ਤੋਂ?
ਹਾਂ, ਉਹ ਪੁਲਿਸ ਵਾਲੇ ਕਹਿੰਦੇ ਵੀ, ਮੈਂ ਕਿਹਾ ਵੀ ਤੁਸੀਂ ਕੌਣ ਆ? ਕਹਿੰਦੇ ਅਸੀਂ ਮੁਲਾਜ਼ਮ ਆ, ਕਹਿੰਦੇ ਤਾਂ ਮਟੇਣ ਆਏ ਆ।
ਅੱਛਾ। ਤੁਸੀਂ ਅੱਗੇ ਸਵਾਲ ਨਹੀਂ ਕੀਤਾ ਵੀ ਕਿ
ਅਸੀਂ ਆਖਿਆ ਵੀ ਕਾਹਤੋਂ ਮਟਾਉਣਾ ਹੈ? ਅੱਗੇ ਸਾਨੂੰ ਆਰਡਰ ਹੈ।
ਨਹੀਂ, ਆਰਡਰ ਤੁਹਾਨੂੰ ਮਟੇਨ ਦੇ ਹੈ ਕਿ ਨਸ਼ਾ ਜਿਹੜਾ ਵੇਚਦਾ ਉਹ- ਉਹਨੂੰ
ਅਸੀਂ ਆਖਿਆ ਸੀ ਵੀ ਤੁਹਾਨੂੰ ਫੜਨ ਦੇ ਆਰਡਰ ਹੀ ਨਹੀਂਗੇ।
ਅੱਛਾ।
ਅੱਗੇ ਅਸੀਂ ਤਾਂ ਫੜ ਲੈਣੇ ਅੱਗੇ ਗਾਹਾਂ ਜੱਜ ਛੱਡ ਦਿੰਦਾ।
ਤੁਹਾਡਾ ਕੀ ਨਾਂ ਹੈਗਾ?
ਮੇਰਾ ਨਾਂ ਜਗਦੇਵ ਸਿੰਘ ਹੈ ਜੀ।
ਇਹ ਪਿੰਡ 'ਚ ਚਿੱਟਾ ਵਿਕਦਾ ਇੱਥੇ?
ਤੇ ਵਿਕਦੇ ਹੀ ਹੈ ਜੀ, ਫੇਰ ਹੀ ਲਿਖਿਆ ਜੀ ਇਹ।
ਕੀ ਨਾਂ ਹੈ ਜੀ ਤੁਹਾਡਾ?
ਮਨਜੀਤ ਸਿੰਘ।
ਮਨਜੀਤ ਕੌਰ ਜੀ, ਜਿਹੜਾ ਇੱਥੇ ਆ ਰੌਲਾ ਇਕੱਠੇ ਹੋਏ ਹੋ, ਕੀ ਮਾਮਲਾ, ਕਿਉਂ ਇਕੱਠੇ ਹੋਏ ਹੋ?
ਇਹ ਨਸ਼ੇ ਬਾਰੇ ਮਾਮਲਾ ਜੀ। ਇਹ ਨਸ਼ਾ ਵਿਕਦਾ ਜੀ ਸਾਡੇ ਸ਼- ਚਿੱਟਾ ਸਰੇਆਮ ਵਿਕਦਾ, ਕੋਈ ਹੱਲ ਨਹੀਂ ਹੋ ਰਿਹਾ ਇਹਦਾ। ਕੁੜੀਆਂ ਤਾਂ ਦਿਹਾੜੀਆਂ ਕਰਦੇ ਨੇ ਤੇ ਮੁੰਡੇ ਸਾਰੇ ਮਰੀ ਜਾਂਦੇ ਆ ਵਿਚਾਰੇ। ਅਸੀਂ ਕਿੱਥੋਂ ਮੁੰਡੇ ਲੱਗੇ ਜੀ, ਦੱਸੋ ਸਾਨੂੰ। ਇਹਦਾ ਕੋਈ ਹੱਲ ਹੁੰਦਾ ਹੀ ਨਹੀਂ। ਗਵਰਨਮੈਂਟ ਵੀ ਸ਼ੌਂਕਾ ਦੀ ਚਿੱਟੇ ਵਾਲਿਆਂ ਦੇ ਨਾਲ ਹੋਈ ਖੜੀ ਹੈ, ਨਸ਼ੇ ਵਾਲਿਆਂ ਦੇ ਨਾਲ ਤਾਂ ਹੋਏ ਖੜੇ ਤੇ ਸਾਡੇ ਨਾਲ ਕੋਈ ਹੈ ਹੀ ਨਹੀਂ। ਅਸੀਂ ਕਿੱਥੋਂ ਕਿਹਨੂੰ ਕਹੀਏ? ਸਾਡੀ ਵੀ ਕੋਈ ਮਦਦ ਕਰੋ, ਹਾਂ, ਸਾਡੀ ਵੀ ਮਦਦ ਹੋਵੇ ਨਾ।
ਹੱਥ ਬੰਨ ਕੇ ਬੇਨਤੀ ਹੈ ਜੀ, ਇੱਥੋਂ ਚਿੱਟਾ ਵਿਕਣੋਂ ਹਟਣਾ ਚਾਹੀਦਾ ਵੀ ਬੰਦ ਹੋ ਜੇ।
ਹਟ ਜਾ ਬੰਦ ਹੋ ਜੇ
ਸਾਡਾ ਸਾਰਾ ਬੇੜਾ ਵਿਹਲਾ ਹੋ ਗਿਆ, ਜਮਾ ਖਾਲੀ ਹੋ ਗਿਆ।
ਸਾਰੇ ਨਗਰ ਲਈ ਬੋਲਦੇ ਆ ਖਾਲੀ ਆ ਵਿਹੜਾ।
ਨਸ਼ੇ ਦੇ ਨਾਲ ਜਮਾ ਕਮਲਿਆ ਨਾ ਤਾਂ ਮਾਂ ਦਾ ਪਤਾ ਲੱਗਦਾ ਨਾ ਭੈਣ ਦਾ ਪਤਾ ਲੱਗਦਾ ਪਤਾ ਨਹੀਂ ਜੀ ਕੀ ਕੁਛ ਬੋਲਦੇ ਆ, ਕੀ ਕੁਛ।
ਰੰਡਗਾਂ ਦੀ ਸਾਡੀ ਕੋਈ ਜੀਵਤ ਨਹੀਂ ਕੋਈ ਪਤਾ ਨਹੀਂ ਲੱਗਦਾ। ਹਾਂ ਮੁੱਠੀਆਂ ਦੀਆਂ ਮੁੱਠੀਆਂ ਅੰਦਰ ਫੜ ਕੇ ਰੱਖ ਲੈਂਦੀਆਂ, ਮੁੰਡਿਆਂ ਨੂੰ ਜੇਲ੍ਹ ਚ ਕਰਾ ਦਿੰਦੀਆਂ। ਕੋਈ ਨਹੀਂ ਜੀਵਤ ਹੈਗੀ ਮੇਰੀ। ਹੱਥ ਮੰਨ ਕੇ ਬੇਨਤੀ ਆ, ਕੋਈ ਹੁਣ ਗੰਡੇ ਹੱਥ ਵੀ ਨਹੀਂ ਜਾਂਦਾ ਮਗਰ ਮਗਰ ਵੀ ਨਹੀਂ ਗਈ। ਹੱਥ ਮੰਨ ਕੇ ਬੇਨਤੀ ਹੈ, ਮੈਂ ਖੜੇ ਹੱਥ ਕਰਦੀ ਹੈ, ਜਮਾ ਅੰਦਰ ਬਿਠਾ ਦਾ ਮੇਰਾ ਪੁੱਤ। ਦਿਹਾੜੀ ਤੇ ਜਾਂਦੀ ਹੁੰਦੀ ਸੀ, ਕਹਿੰਦੀ ਮੇਰਾ ਪੁੱਤ ਆ, ਮੇਰਾ ਬੰਦਾ ਵਾ ਮੈਂ ਬਹੁਤ ਔਖੀ ਆ ਕੋਈ ਮੰਗਣ ਨਹੀਂ ਜਾਂਦਾ ਵਾ। ਮੈਂ ਬਹੁਤ ਔਖੀ ਆ।
ਕੋਈ ਬਾਹਰ ਨਹੀਂ ਆਂਦਾ ਤੰਦ ਵੀ ਦੇ ਹਾਏ
ਪਹਿਲਾਂ ਮਗਰ ਲਾ ਲੈਂਦੇ ਆ ਉਹਨਾਂ ਨੂੰ ਕੰਮ ਕਰਵਾਈ ਜਾਂਦੇ ਆ ਮੁੜ ਕੇ ਜੇਲ੍ਹਾਂ 'ਚ ਮਗਰ ਫਿਰ ਪੈਸਾ ਵੀ ਨਾ ਉਹਨਾਂ ਨੇ ਲਾਉਂਦਾ ਜੀ
ਮਗਰ ਲਾ ਦਿਆ ਬਹੁਤ ਔਖੇ ਆਏ ਤੇ ਹਾਲੇ
ਉਹਨਾਂ ਦਾ ਪੋਤਾ ਜੇਲ੍ਹ ਚ ਹੈ?
ਇਹਦਾ ਮੁੰਡਾ ਜੀ ਹਾਂਜੀ ਉਹ ਚਿੱਟਾ
ਜੇਲ੍ਹ ਚ ਹੈ? ਉਹ ਕਿਵੇਂ ਗਿਆ
ਚਿੱਟੇ ਵਾਲਿਆਂ ਚ ਦਿਹਾੜੀ ਤੇ ਬਕਾਉਂਦੇ ਆ ਜੀ
ਬਕਵਾਉਂਦਾ ਹੋਊ ਜੀ ਕਿਸੇ ਦੇ ਨਾਲ ਦਿਹਾੜੀ ਤੇ
ਅੱਛਾ
ਦਿਹਾੜੀ ਤੇ ਬਕਾਉਂਦੇ ਆ ਚਿੱਟਾ
ਅੱਛਾ
ਹਾਂਜੀ
ਚਕਾ ਦਿੰਦੇ ਦਿਹਾੜੀ ਵਾਲਿਆਂ ਨੂੰ
ਕੋਈ ਮਗਰ ਨਹੀਂ ਮੂਹਰੇ ਨਹੀਂ ਜਾਂਦੇ ਅਸੀਂ ਇਹ ਕਹਿੰਦੇ ਨੇ
ਦਿਹਾੜੀ ਦੇ ਦਿੰਦੇ ਦਿਹਾੜੀ ਵਾਲਿਆਂ ਨੂੰ ਚਕਾ ਦਿੰਦੇ ਆ, ਆਪ ਘਰੇ ਜਾਂਦੇ ਆ
ਮਾਂ ਪਿਓ ਤਾਂ ਸੁਣਦੇ ਨਹੀਂ ਜੀ
ਵੀ ਅਸੀਂ ਪੈਸੇ ਲਾਵਾਂਗੇ
ਨਹੀਂ ਪਿਆਉਂਦੇ ਆ
ਚਿੱਟਾ ਪਿਆਉਂਦੇ ਆ
ਮੁੜ ਕੇ ਮੁੱਠੀਆਂ ਨੂੰ
ਚਿੱਟਾ
ਲਿਆ ਕੇ
ਮੁੱਠੀਆਂ ਫੜ ਕੇ ਅੰਦਰ ਹੋ ਜਾਂਦੇ ਆ ਕੋਈ ਨਹੀਂ ਅੱਖੇ ਲੱਗਦਾ ਸਾਡੇ ਮਗਰ ਨਾ
ਜਿਹੜਾ ਹੁਣ ਮੁੰਡਾ ਮਰਿਆ ਸੀ ਚਿੱਟੇ ਨਾਲ ਤਿੰਨ ਦਿਨ ਪਹਿਲਾਂ ਪੁਲਿਸ ਨੇ ਕਾਰਵਾਈ ਕੀਤੀ ਹੈ ਕੋਈ?
ਕਾਰਵਾਈ ਕੀਤੀ ਆ ਕੁਛ ਬਣਿਆ ਨਹੀਂ ਜੀ ਚੱਜ ਨਾਲ ਰਾਜੀ ਬੰਦਾ ਕਰਾਤਾ ਚੁੱਪ ਕਰ।
ਮੂਹਰੇ ਆਏ।